ਇਹ ਜਿਹੜਾ ਨਸ਼ਾ ਤੋਰਿਆ ਨਾ, ਇਹ ਨਸ਼ੇ 'ਤੇ ਕੰਟਰੋਲ ਕੀਤਾ ਜਾਏ। ਮੇਰੇ ਘਰ ਦੇ ਵਿੱਚ ਅੱਗ ਮੱਚ ਗਈ ਆ, ਮੇਰਾ ਪੁੱਤ ਜਵਾਨ ਤੁਰ ਗਿਆ ਏ। ਇਹਨੂੰ ਮੁੰਡੇ ਲੈ ਗਏ ਆ, ਜਾ ਕੇ ਟੀਕਾ ਲਾ ਲਿਆ ਇਹਨਾਂ ਨੇ। ਹੈਂ, ਮੈਨੂੰ ਨਹੀਂ ਪਤਾ। ਕਾਰਵਾਈ ਪੁਲਿਸ ਆਉਂਦੀ ਹੈ ਰਾਤ ਨੂੰ, ਹੁਣ ਲੱਗੀ ਕਾਰਵਾਈ ਕਰਨ, ਪਹਿਲਾਂ ਨਹੀਂ ਸੀ ਕੋਈ ਕਾਰਵਾਈ ਕਰਦਾ।
ਨਸ਼ਿਆਂ ਕਾਰਨ ਇੱਕ ਹੋਰ ਮਾਂ ਦਾ ਜਵਾਨ ਪੁੱਤ ਜਿਹੜਾ ਉਸ ਦੀ ਮੌਤ ਹੋ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈ, ਜਿੱਥੇ ਨਸ਼ਿਆਂ ਦੀ ਭੇਂਟ ਇੱਕ ਹੋਰ 26 ਸਾਲਾ ਨੌਜਵਾਨ ਚੜ੍ਹਿਆ ਹੈ, ਜੋ ਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਤ ਤਕਰੀਬਨ 11 ਵਜੇ ਦੇ ਕਰੀਬ ਇਸ ਨੌਜਵਾਨ ਦੇ ਵੱਲੋਂ ਨਸ਼ੇ ਦਾ ਟੀਕਾ ਲਗਾਇਆ ਜਾਂਦਾ ਤੇ ਉਸ ਤੋਂ ਬਾਅਦ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤੇ ਮਾਮਲਾ tarantarn ਦੇ ਵਿਧਾਨ ਸਭਾ ਹਲਕਾ ਪੱਟੀ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ 26 ਸਾਲਾ ਨੌਜਵਾਨ ਮਨਪ੍ਰੀਤ ਸਿੰਘ ਦੀ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਉੱਥੇ ਹੀ ਇਸ ਪਿੰਡ ਨੂੰ ਲੈ ਕੇ ਹੋਰ ਵੀ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਕਿ ਇਸ ਪਿੰਡ ਦੇ ਵਿੱਚ ਲਾਈਨਾਂ ਲੱਗ ਕੇ ਨਸ਼ਾ ਵਿਕਦਾ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸਰਕਾਰ ਦਾ ਇਹ ਦਾਅਵਾ ਕਿ ਪੰਜਾਬ 'ਚੋਂ ਨਸ਼ਿਆਂ ਨੂੰ ਖਤਮ ਕਰ ਦਿੱਤਾ ਜਾਵੇਗਾ, ਉਹ ਫੇਲ ਹੁੰਦਾ ਹੋਇਆ ਨਜ਼ਰ ਆ ਰਿਹਾ। ਪੰਜਾਬ ਦੇ ਵਿੱਚ ਨਸ਼ਿਆਂ ਕਾਰਨ ਹੋ ਰਹੀਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਹੁਣ ਇੱਕ ਹੋਰ ਮੌਤ ਜਿਹੜੀ ਹੈ 26 ਸਾਲਾ ਨੌਜਵਾਨ ਦੀ ਹੋਈ ਹੈ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦਾ ਕਾਫੀ ਬੁਰਾ ਹਾਲ ਹੋ ਚੁੱਕਾ ਹੈ। 26 ਸਾਲਾ ਨੌਜਵਾਨ ਸੀ ਜਿਸ ਦੀ ਮੌਤ ਹੋਈ ਹੈ, ਨਸ਼ਿਆਂ ਦੀ ਭੇਂਟ ਚੜ੍ਹਿਆ ਹੈ ਨੌਜਵਾਨ ਪੁੱਤਰ। ਸ਼ਾਇਦ ਜੇ ਨਸ਼ਿਆਂ ਦੇ ਹਵਾਲੇ ਨਾ ਹੁੰਦਾ ਤਾਂ ਆਪਣੇ ਮਾਪਿਆਂ ਲਈ ਕੁਝ ਕਰਦਾ, ਪਰ ਨਸ਼ਿਆਂ ਦੇ ਹੱਥੀਂ ਚੜ੍ਹ ਕੇ ਇਸ ਨੌਜਵਾਨ ਨੇ ਆਪਣੀ ਸਾਰੀ ਜ਼ਿੰਦਗੀ ਤਬਾਹ ਕਰ ਲਿੱਤੀ ਹੈ। ਤੇ ਉਸ ਤੋਂ ਬਾਅਦ ਰਾਤ ਤਕਰੀਬਨ 11 ਵਜੇ ਦੇ ਕਰੀਬ ਇਸ ਨੌਜਵਾਨ ਨੇ ਨਸ਼ੇ ਦਾ ਟੀਕਾ ਲਗਾਇਆ ਸੀ, ਜਿਸ ਤੋਂ ਬਾਅਦ ਇਸ ਨੌਜਵਾਨ ਦੀ ਮੌਤ ਹੋਈ ਹੈ। ਤੇ ਉੱਥੇ ਹੀ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਹੈ ਕਿ ਇਸ ਨੌਜਵਾਨ ਦੇ ਨਾਲ ਜੋ ਮੁੰਡਾ ਰਹਿੰਦਾ ਸੀ, ਜੋ ਨਸ਼ੇ ਕਰਦਾ ਸੀ, ਗੁਰਪਾਲ ਸਿੰਘ, ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਹੁਣ ਪੁਲਿਸ ਇਸ ਤੋਂ ਬਾਅਦ ਕੀ ਕਾਰਵਾਈ ਕਰੇਗੀ ਉਹ ਦੇਖਣ ਲਾਇਕ ਹੋਵੇਗਾ। ਫਿਲਹਾਲ ਦੇ ਲਈ ਮ੍ਰਿਤਕ ਦੇ ਰਿਸ਼ਤੇਦਾਰਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਸ ਪਿੰਡ ਦੇ ਵਿੱਚ ਲਾਈਨਾਂ ਲੱਗ ਕੇ ਨਸ਼ਾ ਵਿਕਦਾ ਹੈ ਤੇ ਪੁਲਿਸ ਨੂੰ ਸੂਚਿਤ ਵੀ ਕੀਤਾ ਗਿਆ ਹੈ, ਪਰ ਪੁਲਿਸ ਦੇ ਵੱਲੋਂ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਮੈਨੂੰ ਇਹ ਗੱਲ ਦਾ ਕੋਈ ਪਤਾ ਨਹੀਂ। ਇਹ ਜਿਹੜਾ ਨਸ਼ਾ ਤੋਰਿਆ ਨਾ, ਇਹ ਨਸ਼ੇ 'ਤੇ ਕੰਟਰੋਲ ਕੀਤਾ ਜਾਏ। ਮੇਰੇ ਘਰ ਦੇ ਵਿੱਚ ਅੱਗ ਮੱਚ ਗਈ ਆ, ਮੇਰਾ ਪੁੱਤ ਜਵਾਨ ਤੁਰ ਗਿਆ ਏ। ਇਹਨੂੰ ਨਸ਼ੇ ਨੂੰ ਰੋਕ ਲਾ ਦਿਓ। ਇਹ ਲੋਕ
ਕਿੰਨਾ ਕੁ ਨਸ਼ਾ ਜਿਹੜਾ ਵਿਕਦਾ ਪਿੰਡ ਸਭਰਾਂ ਦੇ ਵਿੱਚ?
ਨਸ਼ਾ ਪੁੱਤ ਬਹੁਤ ਜ਼ਿਆਦਾ ਵੇਖਦਾ ਏ। ਬੜੀ ਇੱਥੇ ਦੁਨੀਆ 'ਤੇ ਕਿਤੇ ਗਲੀ ਦੇ ਵਿੱਚ ਸਾਰੀ ਦਿਹਾੜੀ ਨਸ਼ਿਆਂ 'ਤੇ ਰਹਿੰਦੀ, ਸਾਰੀ ਦਿਹਾੜੀ ਨਸ਼ਿਆਂ 'ਤੇ ਰਹਿੰਦੀ ਸੀ। ਹੈਂ, ਇਹਨੂੰ ਵੀ ਜਾ ਕੇ ਨਸ਼ਿਆਂ 'ਤੇ ਲਾ ਤਾ।
ਤੇ ਕੋਈ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ ਜਿਸ ਤਰ੍ਹਾਂ ਨਸ਼ਾ?
ਇਹ ਕਾਰਵਾਈ ਪੁਲਿਸ ਆਉਂਦੀ ਹੈ ਰਾਤ ਨੂੰ, ਹੁਣ ਲੱਗੀ ਕਾਰਵਾਈ ਕਰਨ, ਪਹਿਲਾਂ ਨਹੀਂ ਸੀ ਕੋਈ ਕਾਰਵਾਈ ਕਰਦਾ।
ਹੂੰ
ਮੈਨੂੰ ਇਹਦਾ ਜਾ ਚਿੱਤ ਕੋਈ ਨਹੀਂ, ਮੈਂ ਕੰਮ 'ਤੇ ਘੱਲਿਆ ਸੀ ਇਹਨੂੰ। ਇਹਨੂੰ ਮੁੰਡੇ ਲੈ ਗਏ ਆ, ਜਾ ਕੇ ਟੀਕਾ ਲਾ ਲਿਆ ਇਹਨਾਂ ਨੇ।
ਹੂੰ
ਹੈਂ, ਮੈਨੂੰ ਨਹੀਂ ਪਤਾ ਵੀ ਇਹ ਟੀਕਾ ਲਾਉਂਦਾ ਏ। ਟੀਕਾ ਤੇ ਪਹਿਲੇ ਲਾਉਂਦਾ ਹੀ ਨਹੀਂ ਸੀ ਹੁੰਦਾ।
ਕੀ ਮੰਗ ਕਰੋਗੇ ਹੁਣ?
ਹੈਂ, ਮੰਗ ਕਾਹਦੀ ਆ?
ਮੰਗ ਇਹੋ ਹੀ ਆ, ਇਹ ਨਸ਼ੇ 'ਤੇ ਰੋਕ ਲਾਓ, ਦੁਨੀਆ ਦਾ ਗਾਂਹ ਵੀ ਭਲਾ ਹੋਵੇ। ਲੋਕਾਂ ਦੇ ਪੁੱਤ ਰੁੜਦੇ ਜਾਂਦੇ ਆ, ਮਾਵਾਂ ਮਰਦੀਆਂ ਜਾਂਦੀਆਂ ਨੇ, ਮਾਂ ਪਿਓ ਨੂੰ ਕੌਣ ਸਾਂਭੂਗਾ? ਜੇ ਅਸੀਂ ਪੁੱਤਾਂ ਨੂੰ ਤੋਰ ਲਿਆ, ਸਾਡਾ ਕੌਣ ਆ? ਹਾਏ ਹਾਏ।
ਮੁੰਡੇ ਨੇ ਜੀ ਟੀਕਾ ਟੂਕਾ ਲਵਾ ਲਿਆ ਕੋਈ।
ਕੀ ਨਾਂ ਕੀ ਇਹਦਾ ਮੁੰਡੇ ਦਾ?
ਮਨਪ੍ਰੀਤ ਸਿੰਘ।
ਕਿੰਨੀ ਕੁ ਉਮਰ ਸੀ?
ਉਮਰ ਹੋਣੀ ਆ 25-26 ਸਾਲ।
ਤੇ ਇਹਦੇ ਇਕੱਲਾ ਸੀ ਕਿ ਹੋਰ ਵੀ ਨਾਲ ਸੀ ਕੋਈ?
ਨਾਲੇ ਤੇ ਹੈਗਾ ਸੀ ਮੁੰਡਾ।
ਕਿਹੜਾ ਸੀ?
ਉਧਰੋਂ ਮੱਛੀ ਵਾਲਿਆਂ ਦਾ ਮੁੰਡਾ।
ਕੀ ਨਾਂ ਸੀ ਇਹਦਾ?
ਗੁਰਪਾਲ ਸਿੰਘ।
ਤੇ ਪੁਲਿਸ ਨੇ ਕੀਤੀ ਕੋਈ ਕਾਰਵਾਈ ਕਿ ਨਹੀਂ?
ਕੀਤੀ ਆ, ਪੁਲਿਸ ਆਈ ਨਾਲ, ਉਹ ਚੁਕਾ ਕੇ ਗਏ।
ਜੇ ਵੇਖਿਆ ਜਾਵੇ ਤੇ ਪਿੰਡ ਸਭਰਾਂ ਦੇ ਵਿੱਚ ਕਿੰਨਾ ਕੁ ਨਸ਼ਾ ਇੱਥੇ ਜਿਹੜਾ ਵਿਕਦਾ?
ਨਸ਼ਾ ਤੇ ਦਿਖਣ ਹੀ ਡਈ ਵੀ, ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਨੇ।
ਕੀ ਮੰਗ ਕਰੋਗੇ ਉਹਨਾਂ?
ਹੁਣ ਜਿਸ ਤਰ੍ਹਾਂ ਆਖਣਗੇ ਇਹਨਾਂ ਦੇ ਨਾਲ ਹੀ ਆ।
ਇਹ ਜੀ ਰਿਸ਼ਤੇਦਾਰੀ 'ਚ ਮੇਰਾ ਭਤੀਜਾ ਲੱਗਦਾ ਸੀ, ਆਂਢ ਗੁਆਂਢ ਸਾਡੇ ਬਿਲਕੁਲ ਲਾਗੇ ਘਰ ਆ ਅਤੇ ਬਹੁਤ ਹੀ ਇੱਕ ਭਾਣਾ ਵਰਤਿਆ ਜੋ ਰਾਤ ਦੇ 11 ਵਜੇ ਦਾ ਇਹ ਚਾਂਸ ਹੋ ਗਿਆ। ਇਹ ਨਸ਼ੇ ਦੀ ਓਵਰਡੋਜ਼ ਨਾਲ ਸਾਡਾ ਭਤੀਜਾ ਜੋ ਪੂਰਾ ਹੋ ਗਿਆ।
ਕੀ ਨਾਂ ਸੀ ਇਹਦਾ?
ਮਨਪ੍ਰੀਤ ਸਿੰਘ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ 26 ਸਾਲ ਹੈ ਜੀ।
ਕੁਆਰਾ ਕਿ ਵਿਆਹਿਆ ਸੀ ਇਹ?
ਨਹੀਂ, ਇਹ ਕੁਆਰਾ ਜੀ।
ਤੇ ਕਿੰਨਾ ਕੁ ਜਿਹੜਾ ਨਸ਼ਾ ਇੱਥੇ ਪਿੰਡ ਸਭਰਾਂ ਦੇ ਵਿੱਚ ਵਿਕਦਾ?
ਨਸ਼ਾ ਬਿਲਕੁਲ ਜੀ, ਮੈਂ ਨਾ ਕੋਈ ਪੁੱਛਣ ਵਾਲੀ ਗੱਲ ਹੀ ਕੋਈ ਨਹੀਂ ਗੀ। ਗਲੀ ਗਲੀ ਘਰ ਘਰ ਇਹੋ ਹਾਲ ਹੋਇਆ ਪਿਆ। ਹੁਣ ਕੱਲ੍ਹ ਪਰਸੋਂ ਵਜੇ ਮੈਂ ਅਨਾਉਂਸਮੈਂਟ ਕਰਾਈ ਸੀ ਇੱਥੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਥੋੜ੍ਹਾ ਜਿਹਾ ਆਪਦੇ ਆਪ ਨੂੰ ਸੁਧਾਰ ਲਓ, ਪਰ ਇਹ ਨਹੀਂ ਪਤਾ ਸੀ ਵੀ ਇਹ ਜਿਹੜੀ ਅੱਗ ਆ ਸਾਡੇ ਬਿਲਕੁਲ ਘਰ ਹੀ ਆ ਕੇ ਤਬਾਹ ਕਰ ਦੂਗੀ।
ਇਹ ਇਕੱਲਾ ਹੀ ਮੁੰਡਾ ਕਿ ਇਹਦੇ ਨਾਲ ਹੋਰ ਵੀ ਕੋਈ ਗਿਆ ਹੈ?
ਨਹੀਂ, ਇਹਦੇ ਨਾਲ ਮੁੰਡਾ ਇੱਕ ਕਿਲ੍ਹਾ ਸਾਹਿਬ ਲਾਗੋਂ ਆ, ਮੱਛੀ ਵਾਲੇ ਪਰਿਵਾਰ ਚੋਂ ਬਲਵਿੰਦਰ ਸਿੰਘ ਦਾ ਲੜਕਾ ਵਾ, ਜੋ ਜਿਹਨੂੰ ਬਿੰਦਰ ਬਿੰਦਰ ਕਹਿੰਦੇ ਆ, ਅਤੇ ਉਹਦਾ ਲੜਕਾ ਵਾ ਗੁਰਪਾਲ ਸਿੰਘ, ਅਤੇ ਉਹ ਰਾਤ ਹੀ ਉਹ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਵਾ ਅਤੇ ਪੁਲਿਸ ਅੱਗੇ ਉਹ ਕਾਰਵਾਈ ਆਸ ਆ ਵੀ ਕਰੂਗੀ ਕਾਰਵਾਈ।